ਉਧਰ ਪਟਿਆਲਾ ਦੇ ਥਾਣਾ ਅਰਬਨ ਅਸਟੇਟ ਪੁਲਿਸ ਦੇ ਵੱਲੋਂ ਨਾਕਾਬੰਦੀ ਦੇ ਦੌਰਾਨ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਆਰੋਪੀਆਂ ਦੇ ਕੋਲੋਂ ਪੁੱਛਗਿੱਛ ਦੇ ਦੌਰਾਨ ਪੱਚੀ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ ਨੇ। ਦੱਸਦੇ ਕਿ ਦੋਨੇ ਵਿਅਕਤੀਆਂ ਦੇ ਉੱਪਰ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਤੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਡੀਐਸਪੀ ਜਸਵਿੰਦਰ ਸਿੰਘ ਟਵਾਣਾ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਕਿਹਾ ਹੈ ਕਿ ਦੋ ਵਿਅਕਤੀਆਂ ਨੂੰ ਥਾਣਾ ਥਾਣਾ ਅਰਬਨ ਅਸਟੇਟ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਕੀਤੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਕਿ ਇਹ ਆਰੋਪੀ ਪੰਜਾਬ ਦੇ ਵਿੱਚ ਕਈ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਤੇ ਇਹਨਾਂ ਦੇ ਕੋਲੋਂ ਚੋਰੀ ਦੇ ਪੱਚੀ ਮੋਟਰਸਾਈਕਲ ਅਤੇ ਐਕਟਿਵਾ ਸਕੂਟਰੀ ਬਰਾਮਦ ਕੀਤੀਆਂ ਗਈਆਂ ਨੇ ਅਤੇ ਦੋਨਾਂ ਆਰੋਪੀਆਂ ਦਾ ਰਿਮਾਂਡ ਲੈ ਕੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਆਸ਼ੰਕਾ ਹੈ।
ਪਿਛਲੇ ਸਮੇਂ ਦੌਰਾਨ ਸਾਡੇ ਸਿਟੀ ਦੇ ਅੰਦਰ, ਸਾਡੀ ਸਬ ਡਿਵੀਜ਼ਨ ਦੇ ਅੰਦਰ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ, ਵਾਹੀਕਲ ਜਿਹੜੇ ਨੇ ਉਹਨਾਂ ਦੀ ਚੋਰੀ ਹੋ ਰਹੇ ਸੀਗੇ ਟੂ ਵੀਲਰ। ਇਸ ਦੇ ਬਾਰੇ ਐਸਐਚਓ ਅਰਬਨ ਅਸਟੇਟ ਅਮਨਦੀਪ ਬਰਾੜ ਔਰ ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਸ ਦਾ ਸੁਰਾਗ ਲਗਾਇਆ। ਕੱਲ੍ਹ ਇਹਨਾਂ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਵਿਅਕਤੀ ਇਹਨਾਂ ਨੇ ਰਾਉਂਡ ਅਪ ਕੀਤੇ ਸੀਗੇ, ਲਖਵੀਰ ਸਿੰਘ ਔਰ ਇਕਬਾਲਪ੍ਰੀਤ। ਦੋਨਾਂ ਨੂੰ ਜਦੋਂ ਪੁੱਛਗਿੱਛ ਕੀਤੀ, ਇੰਟਰੋਗੇਟ ਕੀਤੇ ਗਏ, ਇਹਨਾਂ ਕੋਲੋਂ ਪੱਚੀ ਵਾਹੀਕਲ ਜਿਹੜੇ ਨੇ ਸਾਨੂੰ ਟੂ ਵੀਲਰ ਬਰਾਮਦ ਹੋਏ ਨੇ। ਉਹਦੇ ਵਿੱਚ ਮੋਟਰਸਾਈਕਲ ਔਰ ਕਨੈਟਿਕ ਜਿਹੜੇ ਨੇ ਸਕੂਟਰ ਹੈਗੇ ਨੇ। ਕੇਸ ਰਜਿਸਟਰ ਕਰ ਲਿਆ ਇਹਨਾਂ ਦਾ, ਪੁਲਿਸ ਰਿਮਾਂਡ ਜਿਹੜਾ ਹੈ ਲਿਆ ਗਿਆ, ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਾਣਕਾਰੀ ਚਾਹੇ ਕਿੱਥੋਂ ਕਿੱਥੋਂ ਦੀ ਚੋਰੀ ਕਰਦੇ ਸੀ, ਕਿਹੜੇ ਕਿਹੜੇ
ਵੱਖੋ ਵੱਖਰੀਆਂ ਥਾਵਾਂ ਦੇ ਉੱਤੋਂ, ਜਿੱਥੇ ਕਿ ਜਿਵੇਂ ਬਾਜ਼ਾਰਾਂ ਦੇ ਵਿੱਚੋਂ ਆਮ ਤੌਰ ਤੇ ਜਾਂ ਬੱਸ ਸਟੈਂਡ ਦੇ ਲਾਗਿਓਂ, ਮਤਲਬ ਕਿ ਜਿੱਥੇ ਵੀ ਕਿਤੇ ਲੱਗਦਾ ਸੀਗਾ ਇਹਨਾਂ ਨੂੰ ਸਹੀ ਜਾਂ ਲੱਗਦਾ ਸੀ ਮਾਹੌਲ, ਉੱਥੋਂ ਚੱਕ ਕੇ ਤੁਰਦੇ ਬਣਦੇ ਸੀ।
ਸਰ, ਦੋਨੋਂ ਸਗੇ ਹੈ ਕਿ ਕੌਣ ਹੈ ਦੋਸਤ ਮੁੰਡੇ?
ਨਹੀਂ, ਇੱਕ ਖੇੜੀ ਪਿੰਡ ਦਾ ਪਿੰਡ ਦਾ, ਇੱਕ ਦੌਣ ਕਲਾਂ ਪਿੰਡ ਦਾ। ਪਹਿਲਾਂ ਵੀ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਨੇ। ਇੱਕ ਦੇ ਖਿਲਾਫ ਚੋਰੀ ਦਾ ਕੇਸ ਆ ਔਰ ਦੂਜੇ ਦੇ ਖਿਲਾਫ ਜਿਹੜਾ ਹੈ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ।
ਔਰ ਵੀ ਖੁਲਾਸੇ ਹੋਣਗੇ ਸਰ? ਔਰ ਵੀ ਗੱਡੀਆਂ ਰਿਕਵਰੀਆਂ ਹੋਣਗੀਆਂ ਸਰ?
ਨੈਚੁਰਲੀ ਪੁਲਿਸ ਰਿਮਾਂਡ ਦੇ ਵਿੱਚ ਹੈਗੇ ਨੇ। ਹੁਣ ਦੇਖਦੇ ਹਾਂ ਅਸੀਂ ਅੱਗੇ ਫਰਦਰ ਕੀ ਇਨਵੈਸਟੀਗੇਸ਼ਨ 'ਚ ਗੱਲ।